wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡੀ ਕਾਮਯਾਬੀ ਮਿਲੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹੇਸ਼ ਕੁਮਾਰ ਖੀਚੀ ਦਿੱਲੀ ਦੇ ਮੇਅਰ ਬਣ ਗਏ ਨੇ। ਮੇਅਰ ਦੀ ਇਸ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਹੇਸ਼ ਕੁਮਾਰ ਖੀਚੀ ਅਤੇ BJP ਦੇ ਰਵਿੰਦਰ ਭਾਰਦਵਾਜ ਦੇ ਵਿਚਕਾਰ ਕਰੜਾ ਮੁਕਾਬਲਾ ਸੀ। ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਖੀਚੀ ਨੂੰ ਇੱਕ ਸੌ ਤੇਤੀ ਵੋਟਾਂ ਮਿਲੀਆਂ, ਜਦਕਿ BJP ਦੇ ਉਮੀਦਵਾਰ ਨੂੰ ਇੱਕ ਸੌ ਤੀਹ ਵੋਟ ਹਾਸਲ ਹੋਏ। ਸਿਰਫ ਤਿੰਨ ਵੋਟਾਂ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹੇਸ਼ ਕੁਮਾਰ ਖੀਚੀ ਮੇਅਰ ਬਣੇ ਨੇ। ਇਸ ਦੇ ਨਾਲ ਹੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਤੇ ਸਮਝਿਆ ਜਾ ਰਿਹਾ ਕਿ ਪਾਰਟੀ ਨੂੰ ਵੀ ਇਸ ਦੇ ਨਾਲ ਵੱਡੀ ਮਜ਼ਬੂਤੀ ਮਿਲੀ ਹੈ। ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਸੌ ਤੇਤੀ ਵੋਟ ਮਿਲੇ, ਜਦਕਿ BJP ਨੂੰ ਇੱਕ ਸੌ ਤੀਹ ਵੋਟ ਮਿਲੇ ਹਨ। ਆਮ ਆਦਮੀ ਪਾਰਟੀ ਦੇ ਅੱਠ ਕੌਂਸਲਰਾਂ ਨੇ ਕ੍ਰੋਸ VOTING ਕੀਤੀ ਹੈ। ਰਵਿੰਦਰ ਭਾਰਦਵਾਜ ਡਿਪਟੀ ਮੇਅਰ ਬਣੇ ਨੇ। ਮੇਅਰ ਦੀਆਂ ਇਹਨਾਂ ਚੋਣਾਂ ਦੇ ਵਿੱਚ ਕੁੱਲ ਦੋ ਸੌ ਪੈਂਹਠ ਵੋਟਾਂ ਕਾਸਟ ਕੀਤੀਆਂ ਗਈਆਂ ਨੇ, ਜਦਕਿ ਦੋ ਵੋਟਾਂ ਨੂੰ ਅਵੈਧ ਘੋਸ਼ਿਤ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਵੱਲੋਂ ਅੱਠ ਕ੍ਰਾਸ VOTING ਹੋਈਆਂ ਨੇ। ਇਸ ਤੋਂ ਪਹਿਲਾਂ ਕਾਂਗਰਸ ਨੇ ਇਹਨਾਂ ਚੋਣਾਂ ਦਾ ਬਾਈਕਾਟ ਕੀਤਾ ਸੀ ਅਤੇ ਕਾਂਗਰਸ ਦੀ ਕੌਂਸਲਰ ਸਬੀਲਾ ਬੇਗਮ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਮਹੇਸ਼ ਕੁਮਾਰ ਖੀਚੀ, ਜਿਨ੍ਹਾਂ ਨੂੰ ਦਿੱਲੀ ਦਾ ਮੇਅਰ ਬਣਾਇਆ ਗਿਆ ਹੈ, ਵਰਤਮਾਨ ਦੇ ਵਿੱਚ ਉਹ ਦੇਵਨਗਰ ਤੋਂ ਕੌਂਸਲਰ ਨੇ, ਜੋ ਕਿ ਕਰੋਲ ਬਾਗ ਵਿਧਾਨ ਸਭਾ ਖੇਤਰ ਦੇ ਵਿੱਚ ਆਉਂਦਾ ਹੈ। ਖੀਚੀ ਦਿੱਲੀ ਯੂਨੀਵਰਸਿਟੀ ਅਤੇ ਮੋਤੀ ਲਾਲ ਨਹਿਰੂ ਕਾਲਜ ਤੋਂ ਗ੍ਰੈਜੂਏਟ ਨੇ। ਦੱਸ ਦਈਏ ਕਿ ਉਹ ਅਨੁਸੂਚਿਤ ਜਾਤੀ ਦੇ ਵਿੱਚ ਆਉਂਦੇ ਨੇ ਅਤੇ ਐਮਸੀਡੀ ਦੇ ਵਿੱਚ ਮੇਅਰ ਦਾ ਤੀਜਾ ਕਾਰਜਕਾਲ ਕਿਸੇ ਅਨੁਸੂਚਿਤ ਜਾਤੀ ਦੇ ਉਮੀਦਵਾਰ ਦੇ ਲਈ ਰਾਖਵਾਂ ਰੱਖਿਆ ਗਿਆ ਹੈ। ਸੋ ਇਸੇ ਦੇ ਅਧੀਨ ਮਹੇਸ਼ ਕੁਮਾਰ ਖੀਚੀ ਦਿੱਲੀ ਦੇ ਮੇਅਰ ਬਣੇ ਨੇ। ਆਮ ਆਦਮੀ ਪਾਰਟੀ ਦੇ ਇਸ ਉਮੀਦਵਾਰ ਖੀਚੀ ਨੇ BJP ਦੇ ਕਿਸ਼ਨ ਲਾਲ ਨੂੰ ਤਿੰਨ ਵੋਟਾਂ ਦੇ ਮਾਮੂਲੀ ਅੰਤਰ ਦੇ ਨਾਲ ਹਰਾਇਆ ਹੈ। ਮਹੇਸ਼ ਕੁਮਾਰ ਖੀਚੀ ਨੂੰ ਜਿੱਥੇ ਇੱਕ ਸੌ ਤੇਤੀ ਵੋਟ ਮਿਲੇ ਨੇ, ਉੱਥੇ ਹੀ ਕਿਸ਼ਨ ਲਾਲ ਨੂੰ ਇੱਕ ਸੌ ਤੀਹ ਵੋਟਾਂ ਪਈਆਂ ਨੇ। ਇਸ ਪੂਰੀ VOTING ਪ੍ਰਕਿਰਿਆ ਦੇ ਦੌਰਾਨ ਦੋ ਵੋਟਾਂ ਅਵੈਧ ਘੋਸ਼ਿਤ ਕੀਤੀਆਂ ਗਈਆਂ ਨੇ। ਕਾਂਗਰਸ ਦੇ ਅੱਠ ਕੌਂਸਲਰਾਂ ਨੇ ਇਸ ਚੋਣਾਂ ਦੇ ਵਿੱਚ ਹਿੱਸਾ ਨਹੀਂ ਲਿਆ ਹੈ। ਦਿੱਲੀ ਐਮਸੀਡੀ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਦਿੱਲੀ ਦੀ ਸੀਐਮ ਆਤਿਸ਼ੀ ਨੇ ਟਵਿੱਟਰ ਤੇ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ। ਉਹਨਾਂ ਆਪਣੀ ਪੋਸਟ ਦੇ ਵਿੱਚ ਲਿਖਿਆ ਹੈ ਕਿ ਦਲਿਤ ਵਿਰੋਧੀ BJP ਦੇ ਸ਼ੜਯੰਤਰ ਰਚ ਕੇ ਮੇਅਰ ਚੋਣਾਂ ਕਰਵਾਈਆਂ ਸਨ, ਪਰ ਬਾਰ-ਬਾਰ ਬਾਬਾ ਸਾਹਿਬ ਦੇ ਸੰਵਿਧਾਨ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਦੀ ਬਦੌਲਤ ਹੀ ਦਿੱਲੀ ਨੂੰ ਇੱਕ ਦਲਿਤ ਮੇਅਰ ਮਿਲਿਆ ਹੈ। ਉਹਨਾਂ ਮੇਅਰ ਬਣਨ ਤੇ ਖੀਚੀ ਨੂੰ ਵਧਾਈ ਸੰਦੇਸ਼ ਦਿੱਤਾ ਹੈ ਅਤੇ ਲਿਖਿਆ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਆਪਣੇ ਅਗਵਾਈ ਦੇ ਵਿੱਚ ਐਮਸੀਡੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰਾਜਨੀਤੀ ਨੂੰ ਉਹ ਅੱਗੇ ਵਧਾਉਣਗੇ।